ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਮੈਂਹ ਤੇ ਦੋ ਤੁਹਾਨੂੰ ਗਾਈਆਂ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਆ, ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਇਹ ਵਿਕਾਊ ਹੈ ਜੀ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਬਾਇਓਡਾਟਾ ਲੈਂਦੇ ਆ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਨਿਰਭੈ ਸਿੰਘ ਹੈ, ਪਿੰਡ ਮੇਰਾ ਬਾਈ ਹਰੀਨੌਆ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਪੈ ਗਿਆ।
ਹਾਂਜੀ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ 9815021882।
98150 21882।
21882। 82।
ਠੀਕ ਹੈ ਜੀ। ਜ਼ਿਲ੍ਹਾ ਆਪਾਂ ਨੂੰ ਪੈ ਗਿਆ?
ਜ਼ਿਲ੍ਹਾ ਫਰੀਦਕੋਟ ਹੈ, ਤਹਿਸੀਲ ਕੋਟਕਪੂਰਾ, ਪਿੰਡ ਹਰੀਨੌਆ।
ਜ਼ਿਲ੍ਹਾ,
ਕੋਟਕਪੂਰੇ ਤੋਂ ਵੀ 10 ਕਿਲੋਮੀਟਰ ਆ, ਜੈਤੋ ਤੋਂ ਵੀ 10 ਕਿਲੋਮੀਟਰ ਆ।
ਠੀਕ ਹੈ ਜੀ। ਕੋਈ ਵੀਰ ਦਾ ਵਪਾਰ ਦਾ ਕੰਮ ਤਾਂ ਨਹੀਂ ਜੀ?
ਕੋਈ ਆਪਣਾ ਘਰੇਲੂ ਕੰਮ ਹੈ ਤੇ ਪਰ ਹੁਣ ਮਜਬੂਰੀ ਆ ਵੀ ਜਿਹੜਾ ਮੇਰੇ ਬੰਦਾ ਰੱਖਿਆ ਸੀਗਾ ਉਹ ਯੂਪੀ ਦਾ, ਉਹਨੂੰ ਉੱਥੇ ਵਿਆਹ ਸ਼ਾਦੀ ਆ, ਉਹ ਕਹਿੰਦਾ ਮੈਂ ਵਾਪਸ ਜਾਣਾ, ਤੇ ਫਿਰ ਆਪ ਤੋਂ ਇੰਨੇ ਸਾਂਭਦੇ ਨਹੀਂ, ਨਾਲ ਖੇਤੀ ਆ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਠੀਕ ਹੈ ਜੀ। ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿੰਨਵੇਂ ਸੂਏ ਜੀ ਇਹ?
ਇਹ ਵੀਰੇ ਦੂਜੇ ਸੂਏ ਗਾਂ, ਇਹ 40 120 ਕਿ 40 416 ਹੈ ਜਾਂ ਕੋਈ ਉਹਦੀ ਹੈ ਇਹ, ਉਹਦੀ ਆਪ ਹੈ, ਕੱਲ ਸੂਈ ਹੈ, ਮਗਰ ਇਹਦੇ ਅਰਮਾਡਾ ਦੀ ਵੱਛੀ ਹੈ।
ਠੀਕ ਹੈ ਜੀ। ਉਹਦੀ ਆਪ ਆ ਗਈ, ਰਮਾਡਾ ਦੀ ਵੱਛੀ ਆ ਗਈ। ਜੇਰ ਵਗੈਰਾ ਡਨ ਹੈ ਜੀ?
ਹਾਂਜੀ, ਜੇਰ ਸਾਰੀ ਪ੍ਰੋਪਰ ਆ ਉਹ ਬਾਈ।
ਠੀਕ ਹੈ ਜੀ। ਤਾਂ ਪਿਛਲੇ ਤੁਸੀਂ ਬੌਲਾ ਕਿੰਨਾ ਚੋਇਆ ਜੀ ਇਹਦਾ?
ਇਹਦਾ ਬਾਈ 12-13 ਕਿਲੋ ਬੌਲਾ ਚੋਇਆ, ਮੰਨ ਲਓ ਵੀ ਆਪਾਂ ਕਿਹੜਾ ਉਹਦੇ ਕਹਿਣਾ ਕੋਈ ਵੀ ਕੋਈ ਮਿੰਦੇ ਜੁੰਦੇ ਨਹੀਂ ਕਿ ਮੰਨ ਲਓ ਵੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ। ਤੇ ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਪਿਛਲੇ ਸੂਏ ਅਸੀਂ ਜਦੋਂ ਲੈ ਕੇ ਆਂਦੀ ਆ, ਉਹਨਾਂ ਨੇ 28 ਕਿਲੋ ਜੋ ਸੂਈ ਆ ਬੌਲਾ ਕਹਿ ਕੇ ਦਿੱਤੀ ਸੀਗੀ, ਪਰ ਸਾਥੋਂ ਉਨੀ ਸੇਵਾ ਸੰਭਾਲ ਨਹੀਂ ਹੋਈ, ਪਰ ਸਾਡੇ ਕੋਲੇ ਤਾਂ 23-24 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਅੱਡੋ ਅੱਡ ਸਮਝ ਆ। ਤੋਰਿਓ ਜੀ ਬਾਹਰ ਨੂੰ।
ਹਾਂਜੀ, ਚਲੋ
ਤਾਂ ਫੁੱਲ ਬਰੀਡ ਦੇ ਵਿੱਚ ਆ ਗਈ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਲਾਜਵਾਬ ਇੱਕ ਨੰਬਰ ਆ। ਰਾਜੀ ਸਮੀ ਪਲੀ ਵੀ ਆ, ਜਿੰਦ ਜਾਨ ਦੇ ਵਿੱਚ ਆ। ਹਾਈਟ ਕਾਫੀ ਆ ਗਈ। ਠੀਕ ਹੈ ਜੀ। ਕਰਮਾਂ ਵਾਲੀ ਤੋਂ ਲੇਵਾ ਨਹੀਂ ਚੱਕ ਕੇ ਤੋਰਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਚੋਣ ਚਵਾ ਦੀ ਕਿਵੇਂ ਹੈ ਜੀ?
ਵਧੀਆ ਸੀਲ ਆ ਜੀ।
ਠੀਕ ਹੈ ਜੀ। ਤਾਂ ਚੋਣ ਚਵਾ ਦੀ ਇੱਕ ਨੰਬਰ ਹੈ ਜੀ। ਅਰਮਾਡਾ ਦੀ ਪਿੱਛੇ ਵੱਛੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਪੂਰੀ ਰਾਜੀ ਸਮੀ ਪਲੀ ਵੀ ਹੈ, ਜਿੰਦ ਜਾਨ ਦੇ ਵਿੱਚ ਆ। ਹਾਈਟ ਕਾਫੀ ਆ ਗਈ, ਤੁਸੀਂ ਦੇਖ ਸਕਦੇ ਹੋ।
ਅੱਛਾ ਜੀ,
ਤਾਂ ਤੁਸੀਂ ਥਣਾਂ ਹਵਾਨਾ ਦੇਖ ਸਕਦੇ ਹੋ, ਚਾਹੇ ਹੱਥੀਂ ਚਵਾਈ ਕਰੋ, ਚਾਹੇ ਕਰੋ ਮਸ਼ੀਨੀ ਚਵਾਈ। ਠੀਕ ਹੈ ਜੀ। ਤਾਂ ਨਿਆਣਾ ਪਾਉਣ ਦੀ ਲੋੜ ਹੈ ਕਿ ਨਹੀਂ ਜੀ?
ਨਿਆਣਾ ਪਾਉਂਦੇ ਆ ਬਾਈ।
ਠੀਕ ਹੈ। ਤਾਂ ਠੰਡੀ ਸੀਲ ਪੂਰੀ ਉਹ ਬਰਫ ਵਰਗੀ ਹੈ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਦੇ ਆਪਾਂ ਜੀ?
ਮੁੱਲ ਬਾਈ ਫੋਨ ਤੇ ਵਾਜਬ ਹੋਊਗਾ ਜੀ।
ਵਾਜਬ ਹੋਊਗਾ ਜੀ? ਠੀਕ ਹੈ ਜੀ। ਮੋਬਾਈਲ ਨੰਬਰ ਇੱਕ ਵਾਰੀ ਬੋਲ ਦਿਓ।
9815021882।
ਠੀਕ ਹੈ ਜੀ। ਜਿਹੜੀ ਆਪਾਂ ਦੂਜੇ ਨੰਬਰ ਤੇ ਮੈਂਹ ਦੇਖ ਰਹੇ ਜੀ, ਇਹ ਕਿੰਨਵੇਂ ਸੂਏ ਸੂ ਰਹੀ ਹੈ ਜੀ ਹੁਣ?
ਇਹ ਬਾਈ ਜੀ ਅਸੀਂ ਦੂਜੇ ਸੂਏ ਲੈ ਕੇ ਆਏ ਸੀਗੇ, ਮੰਨ ਲਓ ਸਾਨੂੰ ਦੂਜਾ ਕਹਿ ਕੇ ਦਿੱਤਾ ਸੀ, ਹੋ ਸਕਦਾ ਤੀਜਾ ਹੋਵੇ ਦੂਜਾ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤਿੰਨ ਡੰਗ ਚੋ ਕੇ ਲਿਆਏ ਸੀਗੇ, ਗਿੱਦੜਬਾਹੇ ਤੋਂ ਲੈ ਕੇ ਆਏ ਸੀਗੇ, 18 ਲੀਟਰ ਤਿੰਨ ਡੰਗ ਚੋਇਆ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਸੂਆ ਮੇਰੇ ਕੋਲੇ ਫੇਰ ਸੂਈ ਆ ਤੇ ਹੁਣ ਮੰਨ ਲਓ ਅਗਲੇ ਸੂਏ ਵਾਸਤੇ ਮੈਂ ਇਹਨੂੰ ਵੇਚ ਰਿਹਾ।
ਠੀਕ ਹੈ ਜੀ।
ਹਾਂਜੀ, ਦਿਨ ਬਾਈ ਇਹਦੇ 4-5 ਬਾਕੀ ਆ ਉਹਦੇ।
ਤਾਂ ਇਹਦੇ ਦਿਨ ਕਿੰਨੇ ਕੁ ਬਾਕੀ ਨੇ ਜੀ? 4 ਤੋਂ 5 ਦਿਨ ਬਾਕੀ ਨੇ।
ਹਾਂਜੀ,
ਠੀਕ ਹੈ ਜੀ।
ਤਾਂ ਸਿੰਗੀ ਵਗੈਰਾ ਤੁਸੀਂ ਦੇਖੋ, ਤੋਰਿਓ ਬਾਹਰ ਨੂੰ ਜੀ ਪਹਿਲਾਂ। ਦੋਸਤੋ, ਸਿੰਗੀ ਵਗੈਰਾ ਦੇਖੋ, ਆਪਦੇ ਚਾਰੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੇ, ਚਾਰੇ ਪੈਰਾਂ ਤੇ ਨਿਸ਼ਾਨ, ਟੇਲ ਤੇ ਨਿਸ਼ਾਨ ਤੇ ਮੱਥੇ ਤੇ ਬੱਲ, ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਪੂਰੀ ਕਰਦੀ ਹੈ ਜੀ। ਤੁਸੀਂ ਦੇਖ ਸਕਦੇ ਹੋ 18 ਕਿਲੋ ਬਾਈ ਕਹਿੰਦੇ ਜੀ ਪਿਛਲੇ ਸੂਏ ਨੱਟ ਚੋਇਆਗਾ। ਬਾਕੀ ਅੱਡੋ ਅੱਡ ਸਮਝ ਆ, ਉਮੀਦ ਤਾਂ 19 ਤੋਂ 20 ਦੀ ਆ, ਬਾਕੀ ਤੁਸੀਂ ਆਪਦੀ ਸਮਝ ਕਰਕੇ ਲੈਣਾਗਾ ਜੀ। ਸੋਹਣੀ ਰਾਜੀ ਸਮੀ ਪਲੀ ਵੀ ਆ, ਜਿੰਦ ਜਾਨ ਦੇ ਵਿੱਚ ਹੈ ਜੀ। ਕਿਹੜੇ ਸੂਏ ਸੂ ਰਹੀ ਹੈ ਜੀ ਇਹ?
ਤੇ ਬਾਈ ਚੌਥੇ ਸੂਏ ਆ ਬਾਈ।
ਚੌਥੇ ਸੂਏ ਸੂ ਰਹੀ ਹੈ ਜੀ, 18 ਕਿਲੋ ਨੈਟ ਤਿਆਰ ਹੈ ਜੀ। ਬਾਕੀ ਵੀਰ ਦੀ ਅੱਡੋ ਅੱਡ ਸਮਝ ਆ, ਨੀਲੀ ਰਾਵੀ ਚ ਆ ਗਈ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ, ਗੋਲ ਕੁੰਡੇ ਸਿੰਗ ਦੇ ਵਿੱਚ ਆ। ਤੇ
ਆਪਾਂ ਨਾ ਜਦੋਂ ਬਾਈ ਲੈ ਕੇ ਆਏ ਆ, ਉਹ ਦੂਜੇ ਕੇ ਤੀਜੇ ਸੂਏ ਸੀ, ਉਦੋਂ 18 ਲੀਟਰ ਚਵਾ ਕੇ ਲੈ ਕੇ ਆਏ ਸੀਗੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਉਦੋਂ ਬਾਅਦ ਇੱਕ ਸੂਆ ਆਪਣੇ ਘਰੇ ਸੂਈ, ਉਦੋਂ ਬਾਅਦ ਅਗਲੇ ਸੂਏ ਵਾਸਤੇ ਆਪਾਂ ਇਹਨੂੰ।
ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀ ਫੋਨ ਤੇ ਹੋਊਗਾ ਜੀ, ਵਾਜਬ ਹੋਊਗਾ ਬਾਈ, ਕੁਆਲਿਟੀ ਦੇ ਹਿਸਾਬ ਨਾਲ ਹੀ ਹੋਊਗਾ।
ਤੇ ਇਹਦਾ ਮੁੱਲ ਕੀ ਕਰਦੇ ਆਪਾਂ? ਵਾਜਬ ਹੋਊਗਾ ਜੀ? ਬਿਲਕੁਲ ਜੀ ਬਿਲਕੁਲ। ਜਿਹੜੀ ਆਪਾਂ ਤੀਜੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹਦੀ ਕੀ ਰਿਪੋਰਟ ਆ? ਇਹ ਕਿਵੇਂ ਸੂਏ ਜੀ?
ਇਹ ਬਾਈ ਪਹਿਲੇ ਸੂਏ ਆ, ਇਹਨੂੰ 20-22 ਦਿਨ ਹੋ ਗਏ ਸੂਈ ਨੂੰ।
ਪਲੂਣ, ਠੀਕ ਹੈ, ਠੀਕ ਹੈ,
ਹਾਂਜੀ, ਇਹ ਥੱਲੇ 18-20 ਕਿਲੋ ਦੁੱਧ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿਹੜੇ ਸੀਮ ਹੈ, ਕੁਝ ਪਤਾ ਹੈ ਕਿ ਇਹਦੀ ਮਾਂ ਦਾ ਰਿਕਾਰਡ ਜਾਂ ਕੁਝ ਵੀ?
ਇਹ ਬਾਈ ਫਾਰਮ ਚੋਂ ਲਿਆਂਦੀਆਂ ਸੀਗੀਆਂ ਚਾਰ ਵੱਛੀਆਂ ਮੈਂ, ਮੰਨ ਲਓ ਉਹਨਾਂ ਨੇ ਤਾਂ 40 120 ਕੇ 40 116 ਕਹਿ ਕੇ ਦਿੱਤੀਆਂ ਸੀਗੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ, ਤੇ ਦੁੱਧ 'ਚ ਮੰਨ ਲਓ 30 ਤੋਂ 35 ਕਿਲੋ ਵਾਲੀਆਂ ਗਾਵਾਂ ਸੀਗੀਆਂ ਵੀ ਜਿਨ੍ਹਾਂ ਦੀਆਂ ਇਹ ਵੱਛੀਆਂ ਸੀਗੀਆਂ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੋਰਿਓ ਬਾਹਰ ਨੂੰ ਜੀ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਜਮਾ ਸਰਦੀਆਂ ਦਾ ਤੋਹਫਾ ਹੀ ਹੈ ਜੀ। ਜਿਹੜੇ ਵੀਰ ਨੇ ਘਰੇਲੂ ਰੱਖਣੀਆਂ ਆ ਉਹਦੇ ਵਾਸਤੇ ਜਮਾ ਤੋਹਫਾ ਹੀ ਆ। ਗਾਂ ਸਰਦੀ ਆ ਰਹੀ ਹੈ, ਸਰਦੀਆਂ ਦਾ ਜਮਾ ਤੋਹਫਾ ਹੀ ਹੈ ਜੀ। ਕਿੰਨੇ ਕਿਲੋ ਚੋਇਆ ਜੀ ਤੁਸੀਂ?
18-20 ਕਿਲੋ ਦੁੱਧ ਆ ਬਾਈ।
18 20 ਕਿਲੋ। ਕੰਪੈਕਟ ਥਣ ਹਵਾਨੇ ਦੀ ਆ ਗਈ। ਤੁਸੀਂ ਮਿਲਕ ਵੇਨਸ ਵਗੈਰਾ ਤੁਸੀਂ ਦੇਖੋ, ਲਾਜਵਾਬ। ਹਾਂਜੀ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ ਵੀ ਬਾਈ ਫੋਨ ਤੇ ਹੋਊਗਾ। ਇਹ ਮੰਨ ਲਓ 20-22 ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਵੱਛਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਦਿਖਾਏ ਆ, ਇੱਕੋ ਘਰੋਂ ਦਿਖਾਏ ਜੀ। ਇਹ ਫੋਰ ਸੇਲ ਹੈ।
ਤੇ ਮੱਝ ਬਾਈ ਚੰਗੇ ਰੇਟ ਦੀ ਹੋਊਗੀ ਵੀ ਐਵੇਂ ਟਾਈਮ ਪਾਸ ਵਾਲੇ ਬਾਈ ਦੂਰ ਰਹਿਣ।
ਠੀਕ ਹੈ, ਹਾਂ। ਤਾਂ ਦੋਸਤੋ, 18 ਕਿਲੋ ਮੈਂ ਉਹ ਆਪਦੀ ਆ। ਤਾਂ ਜਿਹੜੇ ਟਾਈਮ ਪਾਸ ਕਰਨ ਵਾਲੇ ਵੀਰੋ, ਕਿਰਪਾ ਕਰਕੇ ਫੋਨ ਨਾ ਲਾਉਣ, ਵੀਰ ਨੂੰ ਤੰਗ ਪਰੇਸ਼ਾਨ ਨਾ ਕਰਨਾ। ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਵੀਡੀਓ ਮਿਲਦੇ ਹਾਂ, ਜਲਦ ਮਿਲਦੇ ਹਾਂ।